हरि धावन आहे अमीण पापी तया हंध आला कृपाूपे तो जनी ਕਾਂਸ਼ ਦੇ ਦੇਵ ਬਖਤਾ ਅਭਿਮਾਨੀ ਜਿਹੀ ਕਾਰਣੇ ਜਾ ਹਲਾ ਮੱਛੇ ਵੇਗੀ ਧਰੀ ਕੁਮਰੂਪੀ ਨਰਾ ਪ੍ਰਤਿਭਾਗੀ ਨਾਰਸ਼ੜਾ ਕਾਰਣੇ ਨੀਚੇ ਹੋ ਨੀਨ ਪ੍ਰੇਖੀ ਕਦਾ ਦੇਵ ਲੋਕਾ ਅਭਿਮਾਨੀ ਮਹਾ ਭਕਤ ਪ੍ਰਲਾਦ ਹਾ ਕਸ਼ਟ ਵੀਲਾ ਮਹਨੋ ਨੀਂ ਦਇਆ ਕਾਰਣੇ ਸੁਖ ਹਲਾ ਵਿਸ਼ਾਲ ਸੰਗਿਤ ਕੁਮਰੂਪੀ ਪ੍ਰੇਖੀ ਕਦਾ ਦੇਵ ਬਗੜੇ ਅਭਿਮਾਨੀ ਕਿਰਪਾ ਭਾਗਤਾ ਜਾਹਿਲਾ ਵਜਰਪਾਣੀ ਦਇਆ ਕਾਰਣੇ ਵਾਮਨੂ ਚੰਦਰਪਾਣੀ ਵਿਜਾਤ ਰਣੀ ਬਰਗੂਚਾ